ਲਗਾਤਾਰ ਭਾਰੀ ਬਾਰਿਸ਼ ਦੇ ਕਾਰਨ ਕਈ ਪੁਲਾਂ ਅਤੇ ਸੜਕਾਂ ਨੂੰ ਭਾਰੀ ਨੁਕਸਾਨ ਪਹੁੰਚਿਆ ਹੈ, ਜਿਸ ਦੇ ਨਾਲ ਆਵਾਜਾਈ ਵੀ ਪੂਰੀ ਤਰ੍ਹਾਂ ਨਾਲ ਪ੍ਰਭਾਵਿਤ ਹੋ ਚੁੱਕੀ ਹੈ। ਰਸਤੇ ਬੰਦ ਹੋਣ ਦੇ ਕਾਰਨ ਹਜ਼ਾਰਾਂ ਹੀ ਵਾਹਨ ਫਸੇ ਹੋਏ ਨੇ ਅਤੇ ਜਗ੍ਹਾ ਜਗ੍ਹਾ ਲੰਬੇ ਲੰਬੇ ਜਾਮ ਲੱਗੇ ਹੋਏ ਨੇ। ਇਸ ਮੌਕੇ ਤੇ ਟਰੱਕ ਡਰਾਈਵਰਾਂ ਦਾ ਕਹਿਣਾ ਸੀ ਕਿ ਉਹ ਰਾਤ ਤੋਂ ਬਿਨਾਂ ਕੁਝ ਖਾਧੇ ਪੀਤੇ ਇੱਥੇ ਖੜੇ ਨੇ, ਕੁਝ ਤਾਂ ਕਈ ਦਿਨਾਂ ਤੋਂ ਸੜਕਾਂ ਉੱਤੇ ਫਸੇ ਹੋਏ ਨੇ। ਖਾਣ ਪੀਣ ਦੀ ਸਹੂਲਤ ਨਾ ਹੋਣ ਦੇ ਕਾਰਨ ਉਹ ਭਾਰੀ ਪਰੇਸ਼ਾਨੀਆਂ ਦਾ ਸਾਹਮਣਾ ਕਰ ਰਹੇ ਨੇ। ਪੁਲਿਸ ਅਧਿਕਾਰੀਆਂ ਵੱਲੋਂ ਕਿਹਾ ਗਿਆ ਕਿ ਉਹ ਅਗਲੇ ਹੁਕਮਾਂ ਤੱਕ ਸਿਰਫ ਵਨ ਵੇ ਟ੍ਰੈਫਿਕ ਹੀ ਚਲਾਣਗੇ ਅਤੇ ਆਵਾਜਾਈ ਉੱਤੇ ਲਗਾਈ ਪਾਬੰਦੀਆਂ ਹਟਾਉਣ ਦਾ ਫੈਸਲਾ ਕੰਟਰੋਲ ਰੂਮ ਵੱਲੋਂ ਹੀ ਕੀਤਾ ਜਾਵੇਗਾ।
आज पांचवा दिन है, आंध्रा से आ रहे हैं, कोडूर कड़पा से।
हाँ, क्या इसमें?
पपीता लदा हुआ है, जम्मू का।
पपीता लग जम्मू जाना है?
ज- जम्मू जाना।
और यहाँ पे कब से रोका हुआ है?
यहाँ से यहाँ तक कर, तकरीबन हो गए बारह बजे रात को।
रात को बारह बजे?
रात को बारह बजे।
तो खाना वाना खाया यहाँ तो मतलब?
नहीं नहीं नहीं, खाना इधर कहाँ मिल रहा है, चाहे पानी भी नहीं मिल रहा है।
पानी भी नहीं मिल रहा है।
<laughs> चाय भी नहीं है।
क्या कहते हैं, क्या बताते हैं, ये कब छोड़ेंगे?
को, कोई बात नहीं, वो रात को बोल रहे थे कि अ, सुबह सात बजे छोड़ देंगे, अभी तक तो शाम की सात हो रही है।
तो पपीता तो खराब हो जाएगा एक दो दिन में, क्या?
वो तो क्या करे, अब पार्टी वाले को भी बोल दिया, अब नुकसान तो हमारा ही है, आगे जाएंगे झिक झिक वो करेगा, फिर पाँच दस रुपए काटेंगे, क्या है।
ਬਾਬਾ ਜੀ ਬੋਲੋ ਲੈ ਦੇ ਔਰ ਕੀ ਲੱਦਿਆ ਗੱਡੀ 'ਚ?
ਮੇਰਾ ਨਾਮ ਸੁਖਾ ਸਿੰਘ ਆ ਜੀ ਤੇ ਅਸੀਂ ਤਾਮਿਲਨਾਡੂ ਤੋਂ ਆਉਣ ਡੇ ਆ, ਕੋਇੰਬਟੂਰ ਤੋਂ ਲੋਡ ਕਰਕੇ ਮਸ਼ੀਨਾਂ। ਹਾਂਜੀ, ਤੇ ਇਹ ਕਠੂਏ ਜਾਣਾ।
ਕਿਦੋਂ ਦੇ ਰੁਕੇ ਦੇ ਉੱਥੇ?
ਅਸੀਂ ਰੁਕੇ ਤੇ ਇੱਥੇ ਅੱਜ ਅੱਜ ਹੀ ਤੜਕੇ ਹੀ ਆਏ ਆ, ਆਪਣਾ ਪਿੰਡ ਵਾ ਲਾਗੇ ਹੀ। ਤੇ ਉਦਾਂ ਪਹਿਲਾਂ ਹੀ ਪਾਰਟੀ ਦਾ ਫੋਨ ਆ ਗਿਆ ਸੀ ਵੀ ਛੱਡਣੀਆਂ ਦੀ ਗੱਡੀਆਂ ਆਈਆਂ ਕਿ ਚਲੋ ਵੇਖ ਲੈਂਦੇ ਹਾਂ ਭਲਾ ਜਾ ਕੇ ਪਹੁੰਚ ਕੇ। ਹਾਂਜੀ।
ਤੇ ਕੀ ਕਹਿੰਦੇ ਹੁਣ ਪੁਲਿਸ ਵਾਲੇ, ਕੀ ਕਹਿੰਦੇ ਕਿਦੋਂ ਤੱਕ ਹੋ?
ਪੁਲਿਸ ਵਾਲੇ ਨਾਲ ਗੱਲ ਹੋਈ ਆ, ਉਹ ਕਹਿੰਦਾ ਕੰਟਰੋਲ ਰੂਮ 'ਚ ਫੋਨ ਕੀਤਾ ਤੇ ਉਹ ਕੰਟਰੋਲ ਰੂਮ ਤੋਂ ਪਤਾ ਲੱਗੂਗਾ ਵੀ ਹਾਂ ਛੱਡੀਏ ਜਾਂ ਨਾ ਛੱਡੀਏ। ਜਾਮ ਤੇ ਕਿੰਨਾ ਹੋਈ ਜਾਣ ਡਿਆ, ਗੱਡੀ ਬਹੁਤ ਜ਼ਿਆਦਾ ਖਲੋਤੀ ਜਾ।
ਇੱਥੇ ਰੋਡ ਤੇ ਪਰੇਸ਼ਾਨੀ ਨਹੀਂ ਹੋ ਰਹੀ ਖਾਣ ਪੀਣ ਵਗੈਰਾ ਦੀ ਕੋਈ?
ਪਰੇਸ਼ਾਨੀ ਤੇ ਫਿਰ ਇਦਾਂ ਹੀ ਆ ਜੀ, ਚੱਲੀ ਜਾਂਦਾ ਕੰਮ ਮਾੜਾ ਮੋਟਾ, ਹੁਣ ਕੀ ਕਰਨਾ।
ਇਹ ਵੱਡੇ ਭਾਜੀ ਨਿਰਦੇਸ਼ ਤੇ ਇਹੋ ਹੀ ਆ ਵੀ ਜਿਹੜੀ ਹੈਵੀ ਗੱਡੀ ਵਹੀਕਲ ਨੇ, ਜਿਹੜੀ ਪਠਾਨਕੋਟ ਤੋਂ ਜੰਮੂ ਨੂੰ ਜਾਣ ਵਾਲੇ, ਇਹ ਵਹੀਕਲ ਬੰਦ ਕੀਤੇ ਨੇ ਬਿਲਕੁਲ ਹੀ ਜੀ। ਜਿਹੜੀ ਛੋਟੀ ਵਹੀਕਲ ਨੇ, ਇਹਨਾਂ ਦੀ ਆਵਾਜਾਈ ਚਾਲੂ ਰੱਖੀ ਆ। ਤੇ ਅਸੀਂ ਆਮ ਜਨਤਾ ਨੂੰ ਇਹੋ ਅਪੀਲ ਕਰਨੇ ਆ ਵੀ ਜੇ ਕੋਈ ਐਮਰਜੈਂਸੀ ਹੈ, ਜ਼ਿਆਦਾ ਹੈ, ਜ਼ਰੂਰੀ ਹੈ, ਤੇ ਫੇਰ ਹੀ ਹਿਮਾਚਲ ਵਾਲੀ ਸਾਈਡ ਤੇ ਜਾਂ ਜੰਮੂ ਵਾਲੀ ਸਾਈਡ ਤੇ ਜਾਓ। ਮੌਸਮ ਬਹੁਤ ਖਰਾਬ ਆ ਤੇ ਆਪ ਜੀ ਦਾ ਇਹੋ ਬੇਨਤੀ ਕਰਨੇ ਆ ਵੀ ਹੈਵੀ ਗੱਡੀਆਂ ਜਿਹੜੀਆਂ ਨਾ ਲੈ ਕੇ ਉਧਰ ਨੂੰ ਜਾਓ ਤੇ ਜਿਹੜੀਆਂ ਮੁਕੇਰੀਆਂ ਜਾਣ ਵਾਲੀ ਗੱਡੀਆਂ ਨੇ, ਉਹਨਾਂ ਨੂੰ ਅਸੀਂ ਪੁੱਛ ਕੇ ਤੋਰੀ ਜਾਣੇ ਆ ਵਾਰੋ ਵਾਰੀ ਜਿਹੜੇ ਜਾਣ ਜੋਗੇ ਆ।
ਇਹ ਦੇਖਿਆ ਇੱਕ ਇੱਕ ਗੱਡੀ ਰੋਕ ਕੇ ਪੁੱਛ ਰਹੇ ਹੋ ਉਹਨਾਂ ਨੂੰ, ਅਹ ਕੀ ਪੁੱਛਿਆ ਜਾ ਰਿਹਾ ਕਿ ਕਿੱਧਰ ਜਾਣਾ ਹੈ?
ਇਹਨਾਂ ਨੂੰ ਇਹੋ ਹੀ ਪੁੱਛੇ ਨੇ ਆ ਵੀ ਜੇ ਤਾਂ ਤੁਸੀਂ ਜਾਣਾ ਭਾਜੀ ਜੰਮੂ ਸਾਈਡ ਤੇ, ਤੇ ਰਸਤਾ ਬਿਲਕੁਲ ਬੰਦ ਆ। ਬਮਿਆਲ ਵਾਲੀ ਸਾਈਡ ਤੇ ਜਿਹੜਾ ਵੀ ਜਿਹੜੀ ਸੜਕ ਹੈ ਜਿਹੜੀ ਬਹਿ ਗਈ ਆ, ਉਧਰੋਂ ਚੱਕੀਪੁਰ ਵਾਲੀ ਸੜਕ ਵੀ ਬਹਿ ਗਈ ਆ, ਤੇ ਜੇ ਕਹਿੰਦੇ ਮੁਕੇਰੀਆਂ ਜਾਣਾ ਤੇ ਉਹ ਜਾ ਸਕਦਾ, ਤੇ ਪਠਾਨਕੋਟ ਦੀ ਐਂਟਰੀ ਬੰਦ ਕੀਤੀ ਹੈਵੀ ਗੱਡੀ ਦੀ।
ਇਹ ਇੱਕ ਡਰਾਈਵਰ ਨੇ ਗੱਲ ਕੀਤੀ, ਕਹਿੰਦਾ ਨੰਗਲਪੁਰ ਜਾਣਾ, ਉਹਨੂੰ ਵੀ ਰੋਕ ਲਿਆ ਗਿਆ। ਉਹ
ਨੰਗ ਨੰਗਲਪੁਰ ਜਾਣ ਵਾਲੀ ਗੱਡੀ ਆ, ਉਹ ਵੀ ਭਾਜੀ ਬੰਬਿਆਲ ਤੋਂ ਚੱਕੀ ਪੁਲ ਥਾਣੀ ਹੋ ਕੇ ਆਉਣੀ ਆ। ਇਸ ਕਰਕੇ ਅਸੀਂ ਉਹ ਬੰਦ ਕੀਤੀ ਆ। ਜੇ ਤੇ ਉਹਨੂੰ ਕਿਹਾ ਮੁਕੇਰੀਏ ਥਾਣੀ ਜਾਣਾ ਤੇ ਜਾ ਸਕਦਾ, ਜੇ ਪਠਾਨਕੋਟ ਨੂੰ ਐਂਟਰੀ ਬੰਦ ਆ।
ਕੀ ਹਦਾਇਤਾਂ ਕੀ ਅਧਿਕਾਰੀਆਂ ਵੱਲੋਂ, ਕੰਟਰੋਲ ਰੂਮ ਤੋਂ ਕੀ ਨਿਰਦੇਸ਼ ਮਿਲੇ, ਕਦੋਂ ਤੱਕ ਇਹ ਰਹੇਗਾ ਬੰਦ?
ਕੰਟਰੋਲ ਰੂਮ ਵਾਲਿਆਂ ਨੂੰ ਫੋਨ ਕਰਕੇ ਪੁੱਛਿਆ ਸੀਗਾ ਜੀ ਵੀ ਇਹ ਹੈਵੀ ਜਿਹੜੀ ਗੱਡੀਆਂ ਵਹੀਕਲ ਨੇ ਪਠਾਨਕੋਟ ਜਾਣ ਦਿੱਤੀਆਂ ਜਾਣ ਕਿ ਨਾ ਜਾਣ ਦਿੱਤੀਆਂ ਜਾਣ। ਉਹ ਕਹਿੰਦੇ ਆ ਵੀ ਹੈਵੀ ਵਹੀਕਲ ਪਠਾਨਕੋਟ ਅਜੇ ਨਾ ਐਂਟਰੀ ਆਵੇ, ਕੋਈ ਜਾਮ ਬਹੁਤ ਲੱਗਾ ਰੋਡ ਤੇ, ਤੇ ਜਿਹੜੇ ਟੂ ਵੀਲਰ ਵੀ ਦੂਜੇ ਨੇ ਛੋਟੇ ਵਹੀਕਲ ਉਹ ਆਉਂਦੋ ਜੀ।
ਪਠਾਨਕੋਟ ਤੇ ਕਾਫੀ ਦੂਰ ਹੈ, ਲੋਡ ਘਟਾਉਣ ਲਈ, ਪਠਾਨਕੋਟ ਦਾ ਲੋਡ ਘਟਾਉਣ ਲਈ ਕੀਤਾ ਗਿਆ ਹੈ ਕਾਰਵਾਈ?
ਨਹੀਂ ਨਹੀਂ ਜੀ ਭਾਜੀ, ਆ- ਤੁਸੀਂ ਆਮ ਜਾ ਕੇ ਵੇਖੋਗੇ ਰੋਡ ਤਕਰੀਬਨ ਟਰੱਕ ਸਾਰੇ ਸੜਕਾਂ ਤੇ ਲੱਗੇ ਨੇ ਤੇ ਜਾਮ ਬਹੁਤ ਲੱਗਾ।
ਟ੍ਰੈਫਿਕ ਦਾ ਲੋਡ ਘਟਾਉਣ ਲਈ।
ਟ੍ਰੈਫਿਕ ਦਾ ਲੋਡ ਘਟਾਉਣ ਕਰਕੇ ਜੀ, ਟ੍ਰੈਫਿਕ ਜਾਮ ਬਹੁਤ ਜ਼ਿਆਦਾ ਹੋ ਜਾਣੀ, ਮੁੜ ਕੇ ਟ੍ਰੈਫਿਕ ਕੰਟਰੋਲ ਨਹੀਂ ਹੋਣੀ।